ਇਹ ਤਸਵੀਰਾਂ ਸ਼ੰਭੂ ਬੌਰਡਰ ਦੀਆਂ ਨੇ। ਇੱਥੇ ਕਿਸਾਨਾਂ ਨੇ ਰੇਲਵੇ ਟਰੈਕ ਤੇ ਧਰਨਾ ਮਾਰ ਦਿੱਤਾ ਹੈ। ਹਾਲਾਂਕਿ ਕਿਸਾਨਾਂ ਦੀ ਚੇਤਾਵਨੀ ਨੂੰ ਵੇਖਦਿਆਂ ਵੱਡੀ ਗਿਣਤੀ 'ਚ ਪੁਲਿਸ ਤਾਇਨਾਤ ਕੀਤੀ ਗਈ ਸੀ, ਪਰ ਕਿਸਾਨਾਂ ਦੇ ਇਸ ਰੋਸ ਅੱਗੇ ਪ੍ਰਸ਼ਾਸਨ ਦੀ ਇੱਕ ਨਹੀਂ ਚੱਲੀ। ਨਤੀਜਾ, ਕਿਸਾਨ ਰੇਲਵੇ ਟਰੈਕ ਤੇ ਧਰਨਾ ਮਾਰਨ ਦੇ ਵਿੱਚ ਸਫਲ ਹੋ ਗਏ। ਦਰਅਸਲ ਪ੍ਰਦਰਸ਼ਨਕਾਰੀ ਕਿਸਾਨ ਸਾਥੀ ਕਿਸਾਨਾਂ ਦੀ ਰਿਹਾਈ ਚਾਹੁੰਦੇ ਨੇ। ਸਾਥੀਆਂ ਦੀ ਰਿਹਾਈ ਨੂੰ ਲੈ ਕੇ ਕਿਸਾਨ ਲੀਡਰਾਂ ਦੀ ਪ੍ਰਸ਼ਾਸਨ ਨਾਲ ਕਈ ਦੌਰ ਦੀ ਗੱਲਬਾਤ ਵੀ ਹੋਈ, ਪਰ ਨਤੀਜਾ ਕੋਈ ਨਹੀਂ ਨਿਕਲਿਆ। ਕਿਸਾਨ ਅੜੇ ਹੋਏ ਨੇ ਕਿ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਸ਼ੰਭੂ ਅਤੇ Khanauri Border ਤੋਂ ਦਿੱਲੀ ਕੂਚ ਦੌਰਾਨ ਅਤੇ ਹਰਿਆਣਾ ਵਿੱਚੋਂ ਕਈ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਇਹਨਾਂ ਸਭ ਦੀ ਰਿਹਾਈ ਲਈ ਹੁਣ ਕਿਸਾਨਾਂ ਨੇ ਸ਼ੰਭੂ ਰੇਲਵੇ ਟਰੈਕ ਤੇ ਧਰਨਾ ਮਾਰ ਦਿੱਤਾ ਹੈ।
हमारा एक अनीश खटकड़ नाम का नौजवान है, वो जो जेल में बंद है, वो 19 तारीख से ही अनशन पे है। जिस नौजवान को आज लगभग एक महीने के करीब हो गया, उसने कुछ खाया नहीं है, कुछ पिया नहीं है, तो उसकी तबीयत के बारे में को मतलब जरी जरी सीरियसली लेते हुए तो अब हमारी मजबूरी है कि हम किसी भी कीमत पे इसको ढीला नहीं छोड़ सकते।